ਅਸੀਂ ਚੱਲੇ ਅੰਬਰ ਨੂੰ ਛੱਡਣ ਤੇ ਮੌਸਮ ਚੈੱਕ ਕਰੋ, ਬਹੁਤ ਬੁਰਾ ਹਾਲ ਹੋਇਆ ਗੱਡੀ ਦਾ। ਅਰਬਾਬ ਹੁਣੇ ਉੱਠੀ ਆ ਤੇ ਇੱਧਰ ਦੇਖੋ ਐਕਸਰਸਾਈਜ਼ ਲਾ ਕੇ ਤੇ ਇਹਨਾਂ ਨੂੰ ਭੁੱਖ ਬੜੀ ਜਲਦੀ ਲੱਗਦੀ। ਮੈਂ ਤੇ ਮੰਨਾ ਆ ਗਏ ਮੂਵੀ ਵੇਖਣ ਮਾਲ 'ਚ। ਉਹ ਜੀ ਆ ਗਏ ਆਪਾਂ ਮੂਵੀ ਵੇਖਣ ਤੇ ਹੁਣ ਚੱਲੀਏ ਅੰਦਰ। ਥੋੜਾ ਜਿਹਾ ਲੇਟ ਹੋ ਗਏ, ਮੂਵੀ ਲੱਗਦਾ ਚਾਲੂ ਹੋ ਗਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਸਵਾਗਤ ਹੈ ਤੁਹਾਡਾ ਨਵਾਂ ਦਿਨ ਤੇ ਨਵੀਂ ਵੀਡੀਓ 'ਚ। ਤੇ ਟਾਈਮ ਹੋ ਗਿਆ ਆ 7:46 ਹੋ ਗਏ ਆ ਤੇ ਠੰਡ ਕਾਫੀ ਵੱਧ ਗਈ ਆ। ਤੇ ਅੰਬਰ ਹੋਣੀ ਚੱਲੇ ਆ ਸਕੂਲ ਤੇ ਆਓ ਮੈਂ ਤੁਹਾਨੂੰ ਦਿਖਾਉਣਾ। ਉਹ ਜੀ ਇੱਧਰ ਚੈੱਕ ਕਰੋ ਵੀ ਅੰਬਰ ਹੋਣ ਡਿਆ ਤਿਆਰ ਸਕੂਲ ਵਾਸਤੇ।
ਅੱਜ ਦਾ ਫੰਕਸ਼ਨ ਹੈ।
ਤੇ ਅੰਬਰ ਦੇ ਪਾਪਾ ਤਿਆਰ ਕਰਨ ਦੇ। ਕੀ
ਅੱਜ ਤੇ ਮੈਡਲ ਮਿਲੂਗਾ ਸਕੂਲ 'ਚ।
ਹੈਂ ਅੱਜ ਕੀ ਸਕੂਲ 'ਚ
ਅੰਦਰ
ਪ੍ਰਾਈਜ਼ ਡਿਸਟ੍ਰੀਬਿਊਸ਼ਨ।
ਕੀ?
ਡੈਸਟੀਨੇਸ਼ਨ।
ਉੱਥੇ ਪ੍ਰਾਈਜ਼ ਮਿਲਨੇ ਆ।
ਅੱਛਾ, ਕਿਸ ਚੀਜ਼ ਵਾਸਤੇ?
ਪਤਾ ਨਹੀਂ, ਫੰਕਸ਼ਨ ਆ।
ਕੋਈ ਫੰਕਸ਼ਨ ਹੈ, ਉੱਥੇ ਜਾ ਕੇ ਪਤਾ ਲੱਗਣਾ ਕਿ ਕੀ ਕਰਵਾਉਂਦੇ ਆ। ਠੀਕ ਆ। ਤੇ ਅੱਜ ਛੁੱਟੀ ਦਾ ਟਾਈਮ ਉੱਡਾ ਹੀ ਆ ਕਿ ਜਾਂ ਛੇਤੀ ਛੁੱਟੀ ਹੋ ਜੂਗੀ?
ਨਹੀਂ, ਟਾਈਮ ਹੀ
ਨਹੀਂ, 2 ਵਜੇ ਹੀ ਆ।
ਅੱਛਾ, 2 ਵਜੇ ਛੁੱਟੀ ਹੋਣੀ। ਠੀਕ ਆ।
ਅੱਜ ਵੇਖਦੇ ਅੰਬਰ ਨੂੰ ਪ੍ਰਾਈਜ਼ ਮਿਲਦਾ।
ਹਾਂ ਚਲੋ ਵੇਖਦੇ ਆ ਅੱਜ ਅੰਬਰ ਨੂੰ ਪ੍ਰਾਈਜ਼ ਮਿਲੇ।
ਜਿੱਦਾਂ ਫਸਟ 'ਚ ਮਿਲਿਆ ਸੀ, ਇਹ 'ਚ ਵੀ ਮਿਲਣਾ ਸੈਕੰਡ 'ਚ।
ਅੱਛਾ ਠੀਕ ਆ। ਅੰਬਰ ਕਹਿੰਦਾ ਵੀ ਜਿੱਦਾਂ ਫਸਟ 'ਚ ਮਿਲਿਆ ਸੀ, ਇਹ 'ਚ ਵੀ ਮਿਲਣਾ ਸੈਕਿੰਡ ਕਲਾਸ 'ਚ। ਚਲੋ ਅੱਜ ਵੇਖਦੇ ਆ ਅੰਬਰ ਫਿਰ। ਇੱਧਰ ਚੈੱਕ ਕਰੋ, ਸਵਖਤੇ ਹੀ ਰੋਟੀ ਖਾਣ ਡਿਆ ਵੇ। ਐਕਸਰਸਾਈਜ਼ ਲਾ ਕੇ ਤੇ ਇਹਨਾਂ ਨੂੰ ਭੁੱਖ ਬੜੀ ਜਲਦੀ ਲੱਗਦੀ ਜੀ। ਹੈਂ,
ਖਾਣੀ ਕਿਸੇ ਨੇ?
ਤੁਹਾਨੂੰ ਐਕਸਰਸਾਈਜ਼ ਲਾ ਕੇ ਜ਼ਿਆਦਾ ਭੁੱਖ ਲੱਗਦੀ ਹੈ? ਆ ਵੇਖ ਲਓ ਦੋਨੋਂ ਜਣੇ।
ਰਾਤੀ ਨਹੀਂ ਖਾਧੀ, ਪੋਹਾ ਖਾਧਾ।
ਹੈਂ ਠੀਕ ਹੈ। ਰਾਤੀ ਨਹੀਂ ਖਾਣੀ ਤੇ ਪਰ ਫਿਰ ਵੀ ਕਈ ਤੇ ਰੱਖਦੇ ਵੀ ਥੋੜ੍ਹਾ ਜਿਹਾ ਟਾਈਮ।
ਭੁੱਖ ਲੱਗ ਗਈ। ਚਾਹ ਨਹੀਂ ਪੀਤੀ ਹਜੇ।
ਅੱਛਾ ਚਲੋ ਵਧੀਆ ਵਧੀਆ, ਖਾਓ ਫਿਰ। ਇੱਧਰ ਗੁਰਦੀਪ ਵੀਰ ਹੋਣੀ ਚੱਲੇ ਕਾਲਜ ਤੇ ਹੋ ਗਏ ਰੈਡੀ। ਹਾਂਜੀ, ਹੋ ਗਿਆ ਟਾਈਮ।
ਹਾਂਜੀ ਹਾਂਜੀ, ਹੋ ਗਿਆ ਜੀ ਟਾਈਮ, ਚੱਲੇ ਕਾਲਜ।
ਹਾਂ, ਠੰਡ ਬੜੀ ਬਾਹਰ।
ਬਹੁਤ ਠੰਡ ਬਾਹਰ, ਕੁਲਫੀ ਜੰਮ ਜਾਂਦੀ ਖਰੀ ਬਾਹਰ ਨਿਕਲੀਏ ਤੇ।
ਸਹੀ ਗੱਲ ਏ। ਇੱਧਰ ਚੈੱਕ ਕਰੋ ਵੀ ਅਰਬਾਬ ਹੁਣੇ ਉੱਠੀ ਹੈ ਤੇ ਇੱਧਰ ਦੇਖੋ ਨਾਲ ਦੁੱਧ ਪੀਣ ਦੀ ਹੈ ਤੇ ਨਾਲ ਕਾਰਟੂਨ ਵੇਖਣ ਦੀ ਹੈ। ਰਬਾਬ, ਤੁਸੀਂ ਕਿੰਨੇ ਟਾਈਮ ਨੂੰ ਜਾਣਾ ਸਕੂਲ? ਕਿੰਨੇ ਵਜੇ ਜਾਣਾ? ਰਬਾਬ ਹਜੇ ਹੁਣੇ ਉੱਠੀ, ਮੈਨੂੰ ਲੱਗਦਾ ਹਜੇ ਨਹੀਂ ਉਹਨੇ ਕੋਈ ਆਨਸਰ ਕਰਨਾ।
ਇੱਧਰ ਚੈੱਕ ਕਰੋ ਵੀ ਅੰਬਰ ਹੋ ਗਿਆ ਰੈਡੀ। ਤੇ ਅੰਬਰ
ਰਬਾਬ ਦੀ ਇੱਕ ਚੀਜ਼ ਦਿਖਾਵਾ, ਅੱਧੀ ਬਾਵਾ ਵਾਲੀ ਪਾਵੇ।
ਹਾਂ ਬਾਜੂ ਦੀ ਟੀ-ਸ਼ਰਟ ਪਾ ਕੇ ਤੇ ਪਈ ਆ। ਮੈਂ ਕਿਹਾ ਵੀ ਇਹਨੂੰ ਸਵੈਟਰ ਪਾ ਲਈਏ, ਜਵਾਬ ਜੈਕਟ ਪਾ ਲਈਏ। ਨਹੀਂ ਨਹੀਂ, ਚੱਲ ਰਹਿਣ ਦੋ, ਰਹਿਣ ਦੋ ਅੰਬਰ, ਅੰਬਰ ਆਏ ਚੱਲ ਪਿਆਰ ਕਰਕੇ ਜਾਣਦਾ ਅੰਬਰ ਰਬਾਬ ਨੂੰ ਤੇ ਰਬਾਬ ਖਿੱਚਦੀ ਆ ਤਾਂ। ਚੱਲ ਆਜੋ ਆਜੋ, ਰਹਿਣ ਦੋ, ਰਹਿਣ ਦੋ, ਇਹਨੂੰ ਛੱਡ ਦੋ, ਰਹਿਣ ਦੋ।
ਆ ਲੋ ਆ ਲੈ ਅੰਬਰ ਤੂੰ ਦੋ ਚਾਕਲੇਟ।
ਓਏ ਚਾਕਲੇਟ।
ਇਹਨੂੰ ਦੇ ਦੋ।
ਚਲੀਏ।
ਚਲੋ।
ਲਓ ਜੀ, ਹੁਣ ਆਪਾਂ ਚੱਲੇ ਅੰਬਰ ਨੂੰ ਛੱਡਣ। ਅੰਬਰ ਚਲੋ।
ਇਹ ਰੱਖਿਓ।
ਠੰਡ ਹੈ ਨਾ, ਇਸ ਕਰਕੇ ਸਮੋਕ ਨਿਕਲ ਸੀ। ਚਲ ਆਇਓ।
ਰਵੀ ਚਾਚੀ, ਤੁਹਾਨੂੰ ਇੱਕ ਵਾਰ ਦਿਖਾਵਾ, ਇਧਰ ਰੱਖਿਓ।
ਤੇ ਉਹ ਹੁਣ ਪਿੱਛੇ ਲੁਕੋਇਆ ਹੀ।
ਨਹੀਂ।
ਚਲੋ ਜੀ, ਮੈਂ ਵੀ ਬੈਠਦਾ ਪਿੱਛੇ ਜੀ। ਚਾਲੇ ਅੰਬਰ ਨੂੰ ਛੱਡਣ ਤੇ ਮੌਸਮ ਚੈੱਕ ਕਰੋ। ਅੰਬਰ ਠੰਡ ਲੱਗਣ ਦੀ ਆ। ਉਹ ਸਾਹਮਣੇ ਇੱਧਰ ਚੈੱਕ ਕਰੋ ਵੀ ਐਕਸੀਡੈਂਟ ਹੋਇਆ ਮਗਰਾ।
ਇੱਥੇ ਵੱਜੀ, ਇੱਥੋਂ ਵੱਜੀ ਚੜੀ ਤਾਂ ਹਨਾ। ਇੰਜਨ ਓਏ ਰਵੀ, ਇੰਜਨ ਓਏ ਇਧਰੋਂ ਚੜੀ ਆ।
ਇੰਜਨ ਚੈੱਕ ਕਰੋ ਕਿੱਥੇ ਪਿਆ ਉਹ ਨਿਕਲ।
ਇੱਧਰੋਂ ਗਈ ਆ, ਇੱਧਰੋਂ।
ਬੜਾ ਜ਼ਬਰਦਸਤ ਐਕਸੀਡੈਂਟ ਹੋਇਆ ਨਾ,
ਉਹ ਵੀ
ਬਹੁਤ ਬੁਰਾ ਹਾਲ ਹੋਇਆ ਗੱਡੀ ਦਾ। ਕਿੰਨੀ ਦੂਰ
ਆ ਇੰਜਨ ਨਾ।
ਉਹ ਇੰਜਨ ਪਿਆ। ਮੈਂ ਵੇਖਿਆ ਐਕਸੀਡੈਂਟ ਕਿੰਨਾ ਹੋਇਆ,
ਬੜਾ ਕਰਵਾ ਹੋਇਆ ਰਵੀ ਚਾਚੀ।
ਬੜਾ ਖਤਰਨਾਕ ਐਕਸੀਡੈਂਟ ਹੀ ਹੈ ਨਾ।
ਗੱਡੀ ਦਾ ਇੰਜਣ ਹੀ ਬੜੀ ਦੂਰ ਸੁੱਟ ਗਿਆ ਹਨਾ।
ਇਸ ਲਈ ਨਾ ਗੱਡੀ ਬਿਲਕੁਲ ਸਲੋ ਚਲਾਉਣੀ ਚਾਹੀਦੀ ਆ। ਪਤਾ ਨਹੀਂ ਕਿਉਂ ਲੋਕੀ ਇੰਨੀ ਫਾਸਟ ਚਲਾਉਂਦੇ ਆ। ਲੇਕਿਨ ਬਾਏ। ਚੰਗਾ ਹੀ ਆ। ਉਹ ਜਾਂਦੇ ਸਕੂਲ। ਲੋ ਜੀ, ਅੰਬਰ ਨੂੰ ਛੱਡ ਕੇ ਆ ਗਏ ਆ ਘਰ। ਤੇ ਰਬਾਬ ਠੀਕ ਨਹੀਂ ਹਲੇ ਵੀ?
ਮੈਂ ਪੀਣੀ ਆ ਜੇ।
ਲੋ ਜੀ, ਅੰਬਰ ਨੂੰ ਛੱਡ ਕੇ ਆਏ ਤੇ ਰਿੰਕੂ ਭਾਬੀ ਵੀ ਰੈਡੀ ਹੋ ਗਏ ਆਫਿਸ ਲਈ। ਚੱਲੇ ਹੋ ਤੁਸੀਂ ਵੀ?
ਹੋਰ ਟਾਈਮ ਹੋ ਗਿਆ, ਟਾਈਮ ਸਹੀ।
ਆਈ ਬਾਏ।
ਚੰਗਾ ਜੀ।
ਚੱਲੇ। ਇੱਧਰ ਚੈੱਕ ਕਰੋ ਵੀ ਰਬਾਬ ਵੀ ਬਰੱਸ਼ ਕਰਨ ਦੀ ਆ, ਇਹਨੇ ਵੀ ਸਕੂਲ ਜਾਣਾ ਨਾ ਹੁਣੇ। ਤੇ ਰਬਾਬ ਕਹਿੰਦੀ ਜਲਦੀ ਜਲਦੀ ਬਰੱਸ਼ ਕਰ।
ਮੰਮਾ ਕੋ ਕਿੰਨੀਆਂ ਚਾਕਲੇਟਾਂ ਆ ਗਈਆਂ ਤੇ।
ਹੈਂ, ਪਹਿਲੇ ਬਰੱਸ਼ ਕਰਨ ਤੋਂ ਬਾਅਦ ਖਾਣੀ ਆ। Very good. School ਲੈ ਕੇ ਜਾਣੀ? ਸਕੂਲ ਲੈ ਕੇ ਜਾਣੀ ਹੈਂ?
ਜਲਦੀ ਜਲਦੀ ਆ।
ਵੇਖ ਲਓ, ਬਾਬ ਨੂੰ ਬ੍ਰਸ਼ ਕਰਨ ਦੀ ਵੀ ਯਾਦ ਜੇ ਪੂਰੀ, ਹਨਾ ਬਾਬ?
A few minutes later.
ਉਹ ਜੀ ਹੁਣ ਆਪਾਂ ਬਾਬ ਨੂੰ ਛੱਡਣ ਜਾਣੇ ਸਕੂਲ। ਚਲੋ ਜੀ, ਜੀ ਆ ਗਿਆ ਬਾਬ ਦਾ ਸਕੂਲ। ਉਹ ਜੀ ਬਾਬ ਨੂੰ ਵੀ ਆਪਾਂ ਛੱਡ ਆਏ ਆ ਸਕੂਲ ਤੇ ਹੁਣ ਚੱਲੀਏ ਘਰੇ।
A few hours later.
ਉਹ ਜੀ ਹੁਣ ਆਪਾਂ ਚੱਲੇ ਆ ਮੂਵੀ ਦੇਖਣ। ਮੂਵੀ ਲੱਗੀ ਆ ਧੁਰੰਧਰ, ਰਣਵੀਰ ਸਿੰਘ ਹੋਣਾ ਦੀ ਮੂਵੀ ਜਿਹੜੀ ਨਵੀਂ ਰਿਲੀਜ਼ ਹੋਈ ਆ, ਉਹ ਵੇਖਣ ਚੱਲੇ ਆ ਆਪਾਂ। ਤੇ ਚਲੋ ਚੱਲੀਏ ਮੂਵੀ ਵੇਖਣ। ਉਹ ਜੀ ਹੁਣ ਆਪਾਂ ਜਾਂਦੇ ਆ ਮੂਵੀ ਵੇਖਣ ਤੇ ਚਲੋ ਜੀ ਮੈਂ ਤੇ ਮੰਨਾ ਆ ਗਏ ਮੂਵੀ ਵੇਖਣ ਮਾਲ 'ਚ। ਤੇ ਮੈਂ ਲੋਕਾਂ ਤੋਂ ਰਿਵਿਊ ਸੁਣਿਆ, ਬਹੁਤ ਸੋਹਣੀ ਮੂਵੀ ਹੈ ਧੁਰੰਧਰ। ਉਹ ਜੀ ਆ ਗਏ ਆਪਾਂ ਮੂਵੀ ਵੇਖਣ ਤੇ ਹੁਣ ਚੱਲੀਏ ਅੰਦਰ। ਥੋੜਾ ਜਿਹਾ ਲੇਟ ਹੋ ਗਏ, ਮੂਵੀ ਲੱਗਦਾ ਚਾਲੂ ਹੋ ਗਈ। ਮੂਵੀ ਇੱਧਰ ਆ। ਲੋ
اسمها صبوحة خطبها نصيب متقلب كنا بتعطيها كف وهز كتفك حيل خليك شبي عطني رقصة الفريسة زيد عليها شوي عندي بيزة حق.
ਉਧਰ
ਸਹੀ ਆ ਕੁਰਸੀਆਂ
ਉਹ ਨਹੀਂ ਸ਼ਾਇਦ ਉਹਦੇ ਕੋਲ ਲੈਣ ਗਿਆ ਸੀ।
ਮਹਿੰਗਾ ਬੜਾ।
ਬਸ ਮੂਵੀ ਵੇਖ ਆਇਆ, ਮੂਵੀ ਪੂਰੀ ਘੈਂਟ ਸੀ।
ਮੂਵੀ ਵੇਖ ਆਏ ਆ, ਮੂਵੀ ਪੂਰੀ ਘੈਂਟ। ਮੂਵੀ ਰਵੀ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਫਿਲਮ ਦਿਖਾਈ।
ਓਕੇ
I love you.
okay
I love you so much and ਬਹੁਤ ਮਜ਼ਾ ਲੱਗਾ ਮੂਵੀ ਵੇਖ ਕੇ।
okay. ਜੀ ਹੁਣ ਜਾਣੇ ਘਰ ਨੂੰ, ਹਨੇਰਾ ਹੋ ਗਿਆ ਤੇ ਮੂਵੀ ਵੇਖ ਆਏ ਆ। ਓਏ ਉਹ ਜੀ ਮੂਵੀ ਵੇਖ ਕੇ ਆ ਗਏ ਆ ਘਰ। ਤੇ ਸਵੇਰੇ ਅੰਬਰ ਨੇ ਮੈਨੂੰ ਕਿਹਾ ਸੀ ਕਿ ਮੈਨੂੰ ਅੱਜ ਮੈਡਲ ਮਿਲੂਗਾ, ਤੇ ਮੈਂ ਉਹ ਤੋਂ ਉਹਦੇ ਸਕੂਲੋਂ ਤੇ ਹੈ ਨਹੀਂ ਸੀ ਘਰੇ, ਮੈਂ ਮੂਵੀ ਵੇਖਣ ਗਿਆ ਸੀ। ਤੇ ਅੰਬਰ ਵੇਖਦੇ ਕਿੱਥੇ ਅੰਬਰ ਨੂੰ ਮਿਲਿਆ ਕਿ ਨਹੀਂ ਮੈਡਲ। ਅੰਬਰ ਜੀ, ਅੰਬਰ ਦਿਖਾਓ। ਹਾਂ, ਤੁਸੀਂ ਕਹਿੰਦੇ ਅੱਜ ਕੰਪੀਟੀਸ਼ਨ ਹੈ ਤੇ ਮੈਡਲ ਮਿਲਨੇ।
ਅੱਜ ਮੈਂ ਤੁਹਾਨੂੰ ਸਾਰੇ ਮੈਡਲ ਦਿਖਾਉਂਦਾ ਆਪਣੇ, ਜਿੰਨੇ ਵੀ ਮੈਂ ਪਹਿਲੋਂ ਦੇ ਜਿੱਤੇ ਆ। ਆ ਮੇਰੇ ਪਿਛਲੇ ਸਕੂਲ ਦਾ ਇੱਕ ਫਰੈਂਡ ਦਾ।
ਅੱਛਾ। ਅੱਛਾ।
ਤੇ ਉਹ ਤੋਂ ਬਾਅਦ ਜਦੋਂ ਮੈਂ ਉਹ ਦੂਜੇ ਸਕੂਲ 'ਚ ਗਿਆ, ਉਦੋਂ ਮੈਨੂੰ ਪ੍ਰੈਪ 2 ਦਾ ਆ ਮਿਲਿਆ ਏ ਗ੍ਰੇਡ।
ਅੱਛਾ।
ਉਹ ਤੋਂ ਬਾਅਦ ਸਾਡੀ ਇੱਕ ਰੇਸ ਹੀ ਹੈ ਨਾ, ਉਹ 'ਚ ਇੱਕ ਗੇਮ ਹੀ ਗਰਾਊਂਡ 'ਚ, ਉਹ 'ਚ ਮੈਂ ਗੋਲਡਨ ਵਾਲਾ ਜਿੱਤਿਆ, ਆ ਵੇਖੋ।
ਹਾਂ। ਅੱਛਾ।
ਤੇ ਜਦੋਂ ਹੁਣ ਮੈਂ ਅੱਜ ਏ ਗ੍ਰੇਡ।
ਵਾਹ ਬਸ ਸ਼ਾਬਾਸ਼।
ਮੈਂ ਫਸਟ 'ਚ ਨਹੀਂ ਆ। ਉਹ ਕਹਿੰਦੇ ਤਾਂ ਜਿੱਦਾਂ ਤੁਹਾਨੂੰ ਫਸਟ ਤੇ ਪ੍ਰਾਈਜ਼ ਮਿਲਿਆ ਨਾ, ਉਤਰਾ ਹੀ ਤੁਹਾਨੂੰ ਸੈਕੰਡ 'ਚ ਮਿਲੇ ਆ।
ਅੱਛਾ।
ਇਸ ਲਈ ਉਹਨਾਂ ਨੇ ਫਸਟ ਦਾ ਸਾਈਨ ਪਾਇਆ, ਲੇਕਿਨ ਮੈਂ ਸੈਕੰਡ 'ਚ ਆ।
ਹਾਂ, ਠੀਕ ਆ, ਬਹੁਤ ਵਧੀਆ।
ਰੋਜ਼ ਚਾਚੂ, ਆਹ ਵੇਖੋ ਕੀ ਲੱਭਿਆ।
ਅੰਬਰ, ਅੱਜ ਕੀ ਕੰਪੀਟੀਸ਼ਨ ਕਰਾਇਆ ਸੀ?
ਕੰਪੀਟੀਸ਼ਨ ਤੇ ਪਤਾ ਨਹੀਂ ਉਹਨਾਂ ਨੇ ਤੇ ਇੱਥੇ ਹੈ ਬਸ।
ਸਟੱਡੀ ਕਾ, ਸਟੱਡੀ ਕਾ।
ਸਟੱਡੀ ਕਾ ਹੈ? ਅੱਛਾ। ਲੋ ਜੀ, ਮੈਂ ਤੇ ਗੋਪੀ ਵੀਰ ਆ ਗਏ ਬਾਜ਼ਾਰ ਤੇ ਗੋਪੀ ਵੀਰ ਕਹਿੰਦਾ ਆ ਕਿ ਟਿੱਕੀਆਂ ਖਾਣੀਆਂ ਤੇ ਅਸੀਂ ਟਿੱਕੀਆਂ ਖਾਣ ਆ ਗਏ। ਠੰਡ ਵੇਖਲੋ ਕਿੰਨੀ ਆ। ਪਹਿਲਾਂ ਆਪਾਂ ਮੂਵੀ ਵੇਖ ਕੇ ਆਏ ਤਾਂ ਹੁਣ ਟਿੱਕੀਆਂ ਖਾਣ ਆਏ।
ਮੈਂ ਬਣਾਈ ਸੀ ਕੰਮ ਦੇ ਫਿਰ।
ਲੋ ਜੀ, ਚੈੱਕ ਕਰੋ, ਤਿਆਰ ਹੋਣੀਆਂ ਨੇ ਟਿੱਕੀਆਂ, ਬਨ ਟਿੱਕੀਆਂ। ਬਨ ਟਿੱਕੀ ਕਹਿੰਦੇ ਨੇ ਇਹਨੂੰ।
ਬੰਦ ਟਿੱਕੀ ਸੀ ਸਾਲੀ।
ਹਾਂ, ਕਾਫੀ ਟਾਈਮ ਬਾਅਦ ਆਪਾਂ ਖਾਣ ਲੱਗੇ ਹਨਾ। ਇਹਦੇ ਜ਼ਿਆਦਾ ਮੋਮੋਸ ਮੋਮੋਸ ਖਾ ਕੇ ਆਪਾਂ ਚੱਲ ਜਾਂਦੇ ਘਰ ਨੂੰ। ਟਿੱਕੀਆਂ ਕਾਫੀ ਟਾਈਮ ਬਾਅਦ ਖਾਣ ਲੱਗੇ।
ਅੱਜ ਰਵੀ ਕਹਿੰਦਾ ਆਪਾਂ ਟਿੱਕੀ ਖਾਣੀ, ਮੈਂ ਟਿੱਕੀ ਖਾ ਲੈਣੀ।
ਰਵੀ ਭਾਜੀ।
ਆ
ਆਹ ਰਵੀ ਆਪਣਾ।
ਮੇਰਾ ਨਾਮ ਵੀ ਰਵੀ ਹੈਗਾ ਜੀ।
ਲੈ ਭਾਈ ਦਾ ਨਾਂ ਵੀ ਰਵੀ। ਇਹ ਭਾਈ ਦਾ ਇਹਨਾਂ ਦਾ ਬੜਾ ਪੁਰਾਣਾ ਕੰਮ ਜੀ।
ਆ ਰਵੀ ਭਾਈ ਕੋ ਆਏ ਆ ਫਿਰ ਆਪਾਂ। ਕਿੰਨੇ ਚਿਰ ਤੋਂ ਕਰਦੇ ਭਾਈ?
ਮੈਂ ਇਹ ਮੈਨੂੰ ਹੋ ਗਿਆ ਕੋਈ 30-35 ਸਾਲ ਹੋ ਗਏ ਮੈਨੂੰ ਕੰਮ ਕਰਦੇ ਆ।
ਹਾਂਜੀ।
ਇਹ ਭਾਈ ਨੇ ਮਾਲਾ 'ਚ ਵੀ ਲਾਇਆ ਇਹ ਕੰਮ, ਉੱਥੇ ਵੀ ਲਾਇਆ ਨਾ ਮਾਲਾ 'ਚ।
ਹਾਂਜੀ। ਮੰਨ ਲਾ ਮੇਰੇ ਛੋਟੇ ਭਰਾ ਨਾਲ ਆਇਆ ਸੀ।
ਹਾਂਜੀ ਹਾਂਜੀ, ਉਦੋਂ ਵੀ ਖਾਂਦੇ।
ਮੈਂ ਸਵੇਰੇ ਪ੍ਰੇਮ ਕੋਲ ਕੰਮ ਕਰਦਾ ਸੀ।
ਅੱਛਾ ਜੀ। ਫੜੋ ਰਵੀ ਜੀ।
ਲੋ ਜੀ, ਤਿਆਰ ਹੋ ਗਈ ਜੀ ਟਿੱਕੀ, ਚੈੱਕ ਕਰੋ ਤੁਸੀਂ। ਹੁਣ ਜਾਣੇ ਆ ਘਰ ਨੂੰ ਤੇ ਟਾਈਮ ਹੋ ਗਿਆ ਜੀ 8:53 ਮਿੰਟ ਹੋ ਗਏ ਜੇ। ਤੇ ਘਰੋਂ ਫੋਨ ਆਉਣ ਡੇ ਕਾਫੀ ਵੀ ਚੱਲ ਆਏ ਨੀ ਜੇ ਜਲਦੀ। ਓ ਇੰਨੇ ਡਾਲਰ ਖਿਲਾਰੇ ਜੋ ਓਏ, ਇਹ ਕਿੱਥੋਂ ਲਏ ਇੰਨੇ ਡਾਲਰ?
ਆ ਲਓ ਤੁਹਾਡੇ ਤੁਹਾਡੇ ਲਈ ਮਾਲਾ ਬਣਾਦਾ, ਮਾਲਾ।
ਓ ਅਮੀਰ ਹੋ ਗਏ। ਓਏ ਨਾ ਕਰੋ। ਉਹ ਇੱਧਰ ਵੇਖੋ, ਕਰੋ ਵੀ ਡਾਲਰ ਖਿਲਾਰ ਕੇ ਤੇ ਕਿੱਦਾਂ ਲਟੰਦੇ ਜੇ ਰਬਾਬ ਤੇ ਅੰਬਰ। ਲਓ ਜੀ, ਟਿੱਕੀਆਂ ਟੁੱਕੀਆਂ ਖਾ ਕੇ ਤੇ ਹੁਣ ਆ ਗਏ ਆ ਘਰ ਤੇ ਟਾਈਮ ਕਾਫੀ ਹੋ ਗਿਆ ਹੈ। ਤੇ ਵਲੌਗ ਵਧੀਆ ਲੱਗਿਆ ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮਿਲਦੇ ਆ ਜੀ ਅਗਲੀ ਵੀਡੀਓ 'ਚ ਅਗਲੇ ਵਲੌਗ ਦੇ ਨਾਲ। ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।